ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਅ ਦੋ ਟੌਪਿਕ ਲਾ ਲਓ ਜਾਂ ਇੱਕ ਲਾ ਲਓ, ਜਿਵੇਂ ਮਰਜ਼ੀ। ਜਿਹੜੇ ਵੀਰ Europe ਦੇ ਵਿੱਚ ਨੇ ਤੇ ਉਹਨਾਂ ਕੋਲੇ ਡਰਾਈਵਰੀ ਦਾ ਐਕਸਪੀਰੀਅੰਸ ਆ, ਲਾਇਸੈਂਸ ਆ, ਚਾਹੇ ਇੰਡੀਆ ਦਾ ਚਾਹੇ ਉਹਨਾਂ ਕੋਲੇ ਅਰਬ ਕਿਸੇ ਵੀ ਕੰਟਰੀ ਦਾ, ਉਹਨਾਂ ਨੂੰ ਗੱਡੀ ਆਉਂਦੀ ਆ ਤੇ ਜਾਂ ਇੱਕ ਥੋੜੀ ਬਹੁਤੀ ਉਹਨਾਂ ਨੂੰ ਗੱਲ ਸਮਝਣੀ ਤੇ ਸਮਝਾਉਣੀ ਇੰਗਲਿਸ਼ ਆਉਂਦੀ ਹੈ। ਜਿਹੜੇ ਵੀਰ Europe 'ਚ ਨੇ, ਜੇਕਰ ਉਹ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ ਡਰਾਈਵਰੀ ਦੇ ਵਿੱਚ, ਤਾਂ ਉਹ ਆ ਸਕਦੇ ਆ ਤੇ ਕਿਸੇ ਵੀ ਦੇਸ਼ ਵਿੱਚ ਨੇ, ਕਿਉਂਕਿ ਕਈ ਦੇਸ਼ਾਂ 'ਚ ਨਾ ਵੀਜ਼ਾ ਚੇਂਜ ਨਹੀਂ ਹੁੰਦਾ। ਵੀ ਜਿਵੇਂ ਕਈ ਵੀਰ ਟੂਰਿਸਟ ਤੇ ਆਏ ਹੁੰਦੇ ਆ ਜਾਂ ਕਿਸੇ ਵੀ ਵੀਜ਼ੇ ਤੇ ਹੁੰਦੇ ਆ, ਉਹਨਾਂ ਨੂੰ ਦੂਜੇ ਦੇਸ਼ ਵੀਜ਼ਾ ਲੈਣਾ ਔਖਾ ਹੋ ਜਾਂਦਾ ਜਾਂ ਪਤਾ ਨਹੀਂ ਹੁੰਦਾ ਹਨਾ ਪ੍ਰੋਸੈਸ ਦਾ। ਉਹ ਵੀਰ ਜੇਕਰ ਉਹਨਾਂ ਕੋਲ ਐਕਸਪੀਰੀਅੰਸ ਆ, ਡਰਾਈਵਰੀ ਚ ਆਉਣਾ ਚਾਹੁੰਦੇ ਆ, ਤਾਂ Lithuania ਬਹੁਤ ਵਧੀਆ ਮੌਕਾ ਦੇ ਰਿਹਾ ਉਹਨਾਂ ਨੂੰ ਵੀ ਉਹ ਡਰਾਈਵਰੀ ਚ ਆ ਸਕਦੇ ਆ। ਕਿਸੇ ਵੀ ਵੀਜ਼ੇ ਤੇ ਹੋਣ ਉਹ, ਕਿਸੇ ਵੀ ਦੇਸ਼ ਵਿੱਚ ਹੋਣ Europe ਦੇ, ਜੇਕਰ ਉਹ ਆਉਣਾ ਚਾਹੁੰਦੇ ਆ ਡਰਾਈਵਰੀ ਲਾਈਨ 'ਚ, ਤਾਂ ਕਰਨਾ ਉਹਨਾਂ ਨੇ ਕੁਝ ਨਹੀਂ, ਕਿਉਂਕਿ ਉਹਨਾਂ ਨੂੰ ਇੰਗਲਿਸ਼ ਆਉਣੀ ਚਾਹੀਦੀ ਆ ਤੇ ਡਰਾਈਵਰੀ। ਉਹਨਾਂ ਨੇ ਸਿਰਫ ਤੇ ਸਿਰਫ Lithuania ਆਉਣਾ। ਕਿਸੇ ਵੀ ਕੰਪਨੀ, ਕੰਪਨੀਆਂ ਬਹੁਤ ਨੇ ਰੱਖ ਰਹੀਆਂ, ਇੱਕ ਨਹੀਂ ਅਨੇਕਾਂ ਨੇ। ਉੱਥੇ ਆ ਕੇ ਉਹਨਾਂ ਨੇ ਟੈਸਟ ਦੇਣਾ ਡਰਾਈਵਰੀ ਦਾ, ਰਿਵਰਸ ਦਾ ਟੈਸਟ ਲੈ ਸਕਦੀ ਹੈ ਕੰਪਨੀ, ਥੋੜੀ ਬਹੁਤੀ ਗੱਡੀ ਅੱਗੇ ਸਿੱਧੀ ਚਲਵਾ ਕੇ ਦੇਖ ਸਕਦੇ ਹੈ। ਮੇਨ ਚੀਜ਼ ਹੁੰਦੀ ਹੈ ਰਿਵਰਸ ਦੀ, ਹੋਰ ਇਦੂੰ ਵੱਡੀ ਕੋਈ ਗੱਲ ਨਹੀਂ। ਤੇ ਗੱਲ ਸਮਝਣੀ ਤੇ ਸਮਝਾਉਣੀ, ਪੁੱਛਣਾ ਕੀ ਹੁੰਦਾ ਕੰਪਨੀਆਂ ਨੇ ਡਰਾਈਵਰੀ ਬਾਰੇ, ਤੁਸੀਂ ਕਿਹੜੀ ਗੱਡੀ ਚਲਾਈ ਆ, ਕਿੰਨਾ ਟਾਈਮ ਗੱਡੀ ਚਲਾਈ ਆ, ਬਸ ਨਾਰਮਲ ਗੱਲਾਂ। ਉਸ ਤੋਂ ਬਾਅਦ ਪੇਪਰ ਵਰਕ ਜਿੰਨਾ ਵੀ ਆ ਸਾਰਾ ਕੰਪਨੀ ਨੇ ਬਣਾ ਕੇ ਤੁਹਾਨੂੰ ਦੇ ਦੇਣਾ, ਤੁਸੀਂ ਕੁਝ ਨਹੀਂ ਕਰਨਾ। ਡਰਾਈਵਰੀ 'ਚ ਜਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਆ ਗੱਡੀ ਚਲਾਉਣ ਦੀ Europe ਦੇ ਵਿੱਚ, ਲਾਇਸੈਂਸ ਹੋ ਗਿਆ ਜੀ, ਉਹ ਆ ਇੰਟਰਨੈਸ਼ਨਲ ਬਣਾ ਲੈਣਾ ਆਪਣਾ, ਚਾਹੇ ਇੰਡੀਆ ਦਾ ਵਾ ਚਾਹੇ ਅਰਬ ਦਾ, ਉਹ ਰਿਕੁਆਇਰਮੈਂਟ ਪੂਰੀ ਹੋ ਗਈ। ਫਿਰ ਹੁੰਦਾ ਕੋਡ ਪਚਾਨਵੇਂ, ਉਹ ਵੀ Lithuania ਬਣ ਜਾਂਦਾ। ਤੇ ਫਿਰ ਆ ਜਾਂਦਾ ਸੀ ਪੀ ਸੀ ਸਰਟੀਫਿਕੇਟ ਹੁੰਦਾ, ਜਿਵੇਂ ਰੈੱਡ ਪੇਪਰ, ਉਹ ਵੀ ਕੰਪਨੀ ਬਣਾ ਦਿੰਦੀ ਆ। ਤੇ ਟੈਕੋ ਕਾਰਡ ਉਹ ਵੀ ਕੰਪਨੀ ਨੇ ਬਣਾ ਦੇਣਾ। ਉੱਥੇ ਤੁਹਾਡੇ ਕੋਲ ਲਾਇਸੈਂਸ ਆ, ਤੁਹਾਨੂੰ ਡਰਾਈਵਰੀ 'ਚ ਵੀਜ਼ਾ ਮਿਲਣਾ ਤੇ ਉਹ ਵੀ ਬਣ ਜਾਣਾ ਉੱਥੇ। ਬਾਕੀ ਏ ਟੂ ਸਰਟੀਫਿਕੇਟ ਵਰਗੇ ਸਾਰਾ ਕੁਝ ਬਣਾ ਦਿੰਦੇ ਆ, ਉਹ ਕੰਪਨੀ ਦੀ ਸਿਰਦਰਦੀ ਆ। ਹਾਂ, ਕੋਡ ਪਚਾਨਵੇਂ ਕਈ ਜਗ੍ਹਾ ਟੈਸਟ ਦੇਣਾ ਪੈਂਦਾ, ਉਹ ਦਿਆ ਜਾਂਦਾ, ਜਾਣੀ ਦੀ ਕਈ ਗੱਲਾਂ ਵੀਡੀਓ ਵਿੱਚ ਨਹੀਂ ਕੀਤੀਆਂ ਜਾ ਸਕਦੀਆਂ ਹੁੰਦੀਆਂ, ਜਾਣੀ ਦੀ ਬਣ ਜਾਂਦਾ ਹਨਾ ਵੀ ਆਪਾਂ ਪੜ੍ਹ ਸਕਦੇ ਹਾਂ, ਟੈਸਟ ਦੇ ਕੇ ਬਣ ਜਾਂਦਾ।
ਉਸ ਤੋਂ ਬਾਅਦ ਆਪਾਂ ਡਰਾਈਵਰੀ ਚ ਆ ਸਕਦੇ ਆ। ਜੇ ਕੋਈ ਵੀਰ, ਕਈ ਕੀ ਕਰਦੇ ਵੀ ਸਾਊਦੀ ਚੋਂ ਲੇਬਰ ਚ ਆ ਕੇ ਇੱਥੇ ਕੰਮ ਕਰਦੇ ਹੁੰਦੇ ਹੁੰਦੇ ਉੱਥੇ ਡਰਾਈਵਰ ਆ, ਤੇ ਇੱਥੇ ਆ ਕੇ ਉਹਨਾਂ ਨੂੰ ਉਹ ਕੰਮ ਨਹੀਂ ਮਿਲਦਾ ਜਾਂ ਉਹ ਕੰਮ 'ਚ ਨਹੀਂ ਪੈਂਦੇ, ਤਾਂ ਉਹ ਕੋਈ ਖੇਤੀਬਾੜੀ 'ਚ, ਕੋਈ ਕਿਸੇ ਕੰਮ 'ਚ ਹੁੰਦਾ, ਉਹਨਾਂ ਕੋਲੇ ਮੌਕਾ ਇਹ ਵੀ ਉਹ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਕੋਲ ਐਕਸਪੀਰੀਅੰਸ ਵੀ ਹੈਗਾ। ਇੰਗਲਿਸ਼ ਜੇ ਬੰਦਾ ਆਈ ਜਾਂਦਾ, ਉਹਨੂੰ ਆਉਣ ਲੱਗ ਹੀ ਜਾਂਦੀ ਆ ਹਨਾ, ਤੇ ਉਹ ਵਧੀਆ ਆਪਦਾ ਇੱਧਰਲੀ ਸਾਈਡ ਆ ਸਕਦੇ ਆ। ਨੰਬਰ ਦੋ ਤੇ ਜਿਹੜੇ ਵੀਰ ਇੰਡੀਆ ਨੇ, ਇੰਡੀਆ ਤੋਂ ਤੁਸੀਂ ਇੱਥੇ ਆ ਸਕਦੇ ਹੋ, ਕਿਸੇ ਵੀ ਵੀਜ਼ੇ ਤੇ ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਜੀ। ਉਸ ਤੋਂ ਬਾਅਦ ਕਰਨਾ ਕੀ ਆ ਤੁਸੀਂ? ਸਿਰਫ ਤੇ ਸਿਰਫ Lithuania ਚ ਟਰਾਈ ਦੇਣੀ ਆ ਡਰਾਈਵਰੀ ਦੀ। ਟਰਾਈ ਦੇ ਕੇ ਪਾਸ ਹੋ ਗਏ ਟਰਾਈ ਚੋਂ, ਤੇ ਮਾੜੀ ਮੋਟੀ ਤੁਹਾਨੂੰ ਜਿਵੇਂ ਵੈਸੇ ਵੀ ਇੰਗਲਿਸ਼ ਆਉਣੀ ਚਾਹੀਦੀ ਆ, ਉਹ ਚੋਂ ਪਾਸ ਹੋ ਗਏ, ਤੁਸੀਂ ਸਿੱਧਾ ਡਰਾਈਵਰੀ ਚ ਆ ਸਕਦੇ ਹੋ, ਕਿਸੇ ਵੀ ਦੇਸ਼ ਕਿਸੇ ਵੀਜ਼ੇ ਤੇ ਆਏ ਆ ਆ ਰਹੇ ਹੋ ਜਾਂ ਆਏ ਹੋਏ ਹੋ, ਠੀਕ ਹੈ ਜੀ। ਤੇ ਜਿਹੜੇ ਵੀਰ ਕਹਿ ਰਹੇ ਆ ਯਾਰ ਸਾਨੂੰ ਇੰਡੀਆ ਤੋਂ ਵੀਜ਼ਾ ਨਹੀਂ ਮਿਲ ਰਿਹਾ ਜਾਂ ਅਸੀਂ ਕਿਵੇਂ ਆਈਏ, ਬਹੁਤ ਕੰਪਨੀਆਂ ਇੰਡੀਆ ਤੋਂ ਰੱਖ ਰਹੀਆਂ ਨੇ ਡਰਾਈਵਰਾਂ ਨੂੰ, ਟਾਈਮ ਲੱਗ ਸਕਦਾ। ਤੁਹਾਨੂੰ ਪਤਾ ਹਰੇਕ ਦੇਸ਼ ਦੀ ਆਪਦੀ ਆਪਦੀ ਰਿਕੁਆਇਰਮੈਂਟ ਹੁੰਦੀ ਆ, ਇਮੀਗ੍ਰੇਸ਼ਨ ਹੁੰਦਾ ਸਾਰਾ ਸਿਸਟਮ ਹਨਾ, ਟਾਈਮ ਲੱਗ ਸਕਦਾ ਪਰ ਆ ਸਕਦੇ ਹੋ, ਨਾ ਮੁਮਕਿਨ ਨਹੀਂ। ਕਈ ਦੇਸ਼ ਰੱਖਦੇ ਆ, ਲਟਵੀਆ ਜਿਵੇਂ ਹੋ ਗਿਆ, ਕਈ ਵੀਰ ਆ ਰਹੇ ਨੇ, ਪੋਲੈਂਡ ਥੋੜਾ ਪ੍ਰੋਸੈਸ ਲੰਮਾ, ਉੱਥੇ ਵੀ ਆ ਰਹੇ ਨੇ, ਬੁਲਗਾਰੀਆ, ਸਲੋਵਾਕੀਆ, ਸਲੋਵੇਨੀਆ, ਠੀਕ ਹੈ ਜੀ, ਇਹਨਾਂ ਦੇਸ਼ਾਂ ਕਰੋਸ਼ੀਆ ਆ ਰਹੇ ਨੇ, ਪਰ ਟਾਈਮ ਲੱਗ ਸਕਦਾ। ਇੱਕ ਤਾਂ ਇੰਡੀਆ ਵਾਲੇ ਡਰਾਈਵਰ ਵੀਰ ਆਪਦਾ ਲਾਇਸੈਂਸ ਹੈ ਵੀ ਜ਼ਰੂਰ ਕਰਾਉਣ ਤੇ ਟ੍ਰੇਲਰ ਲਿਖਾ ਲੈਣ, ਫਾਇਦੇ ਦੀ ਗੱਲ ਆ। ਉਹ ਨਾਨ ਟਰਾਂਸਪੋਰਟ ਚ ਆਉਂਦਾ, ਟ੍ਰੇਲਰ ਲਿਖਾ ਲਓ ਲਾਇਸੈਂਸ ਤੇ, ਉਹ ਵਧੀਆ ਗੱਲ ਆ। ਇੱਕ ਇੰਗਲਿਸ਼ ਆਉਣੀ ਚਾਹੀਦੀ ਆ, ਰਿਵਰਸ ਤੁਹਾਨੂੰ ਆਉਂਦੀ ਆ। ਡਰਾਈਵਰੀ ਹਾਂ ਸਟੀਅਰਿੰਗ ਦਾ ਫਰਕ ਪੈ ਜਾਂਦਾ, ਪਰ ਜਿਹੜੇ ਬੰਦੇ ਨੇ ਗੱਡੀ ਚਲਾਈ ਆ ਥੋੜੇ ਟਾਈਮ 'ਚ ਉਹ ਬੰਦਾ ਉੱਥੇ ਦੇ ਮਾਹੌਲ 'ਚ ਘੁਲ ਮਿਲ ਜਾਂਦਾ ਉੱਥੇ ਦੀ ਗੱਡੀ 'ਚ, ਉਹ ਏਡੀ ਵੱਡੀ ਗੱਲ ਹੁੰਦੀ ਨੀ ਗੀ। ਤੇ ਬਸ ਇਹੀ ਚੀਜ਼ਾਂ ਹੁੰਦੀਆਂ ਨੇ। ਜਾਂ ਜਿਹੜਾ ਵੀਰ ਕੋਈ ਲੇਬਰ 'ਚ ਆ ਸਕਦਾ, ਮਤਲਬ ਕਰੋਸ਼ੀਆ ਕਿਸੇ ਨੂੰ ਵੀਜ਼ਾ ਮਿਲ ਰਿਹਾ ਪਲੰਬਰ ਦਾ, ਟੈਕਸੀ ਦਾ ਜਾਂ ਕਿਸੇ ਹੋਟਲ ਡਿਪਾਰਟਮੈਂਟ 'ਚ ਨਾ, ਉਹ ਇੱਥੇ ਆ ਸਕਦਾ, ਇਦੋਂ ਬਾਅਦ ਵੀ ਉਹ ਟਰੱਕਿੰਗ 'ਚ ਆ ਸਕਦਾ। ਬਸ ਉਹੀ ਚੀਜ਼ਾਂ ਵੀ ਉਹਨੂੰ ਡਰਾਈਵਰੀ ਆਉਣੀ ਚਾਹੀਦੀ ਆ ਤੇ ਇੰਗਲਿਸ਼ ਆਉਣੀ ਚਾਹੀਦੀ ਆ। ਜੇ ਉਹ ਇਸ ਕਿਸੇ ਵੀ ਕੈਟਾਗਰੀ 'ਚ ਆਇਆ ਵਾ ਜਾਂ ਆ ਸਕਦਾ, ਉਦੋਂ ਬਾਅਦ Lithuania ਟਰਾਈ ਦਿਓ ਤੇ ਡਰਾਈਵਰੀ 'ਚ ਆ ਜਾਓ। ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ ਮੈਨੂੰ, ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗੂ ਆਪਾਂ ਗਾਈਡ ਕਰ ਦਾਂਗੇ ਹਨਾ, ਜਿੰਨਾ ਕੁ ਹੋ ਸਕਦਾ ਵੀ ਕਰਾਂਗੇ। ਤੇ ਬਾਕੀ ਡਾਇਰੈਕਟ ਵੀ ਡਰਾਈਵਰ ਆ ਸਕਦੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੇਸ਼ ਦੱਸੇ ਆ, ਉਹਨਾਂ ਦੇਸ਼ਾਂ 'ਚ ਅਪਲਾਈ ਕਰਕੇ ਤੁਸੀਂ ਆ ਸਕਦੇ ਹੋ।
ਜਿਹੜੇ ਵੀ ਥੋੜੇ ਬਹੁਤੇ ਕੋਸ਼ਿਸ਼ ਕਰ ਸਕਦੇ ਆਪਦੀ ਸੀਵੀ ਬਣਾ ਕੇ, ਆਪਦਾ ਐਕਸਪੀਰੀਅੰਸ ਮੈਂਸ਼ਨ ਕਰਕੇ ਯੂਰੋਪਾਸ ਸੀਵੀ ਬਣਾ ਲਓ ਵਧੀਆ। ਜਿੰਨੀਆਂ ਵੀ ਕੰਪਨੀਆਂ ਨੇ, ਮੰਨ ਲਓ ਸਲੋਵਾਕੀਆ ਦੀਆਂ ਕੰਪਨੀਆਂ ਨੇ, ਤੁਸੀਂ ਲਿਖਣਾ ਸਲੋਵਾਕੀਆ ਟਰੱਕ ਕੰਪਨੀਜ਼, ਉੱਥੇ ਜਿੰਨੀਆਂ ਆਉਣਗੀਆਂ ਉਹਨਾਂ ਦੀਆਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਉਹਨਾਂ ਨੂੰ ਮੇਲ ਪਾਓ, ਉਹਨਾਂ ਨੂੰ ਸੀਵੀ ਸੈਂਡ ਕਰੋ, ਜਾਂ ਉਹਨਾਂ ਦਾ ਇੱਕ ਬਣਾਇਆ ਹੁੰਦਾ ਪੇਜ ਵੀ ਜਿੱਥੇ ਆਪਾਂ ਸਾਰਾ ਕੁਝ ਆਪਦਾ ਲਿਖ ਸਕਦੇ ਹਾਂ ਵੀ ਸਾਡੇ ਕੋਲ ਕਿੰਨਾ ਐਕਸਪੀਰੀਅੰਸ ਹੈ, ਕੀ ਕੀ ਸਿਸਟਮ ਆ, ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ। ਮੇਲ ਆਉਂਦਾ, ਜਵਾਬ ਆਉਂਦਾ, ਟਾਈਮ ਲੱਗ ਸਕਦਾ, ਪਰ ਜੇ ਕੋਸ਼ਿਸ਼ ਕਰਾਂਗੇ ਫਿਰ ਸਾਰਾ ਕੁਝ ਹੀ ਹੋ ਸਕਦਾ। ਠੀਕ ਹੈ ਜੀ। ਤੇ ਕਈ ਏਜੰਟ ਵਧੀਆ ਨੇ, ਇੰਡੀਆ ਕੰਮ ਕਰਦੇ ਆ ਬੈਂਗਲੌਰ ਸਾਈਡ ਦੇ। ਚਲੋ ਆਪਣੇ ਤਾਂ ਤੁਹਾਨੂੰ ਪਤਾ ਪੰਜਾਬ, ਹਰਿਆਣਾ, ਚੰਡੀਗੜ੍ਹ ਥੋੜਾ ਜਿਹਾ ਕੰਮ ਇਦਾਂ ਹੀ ਆ, ਦਿੱਲੀ ਬੰਬੇ ਵੀ ਹੈਗੇ ਹੀ ਆ, ਪਰ ਲੱਭਣਾ ਪੈਂਦਾ, ਵਧੀਆ ਏਜੰਟ ਮਿਲ ਜਾਂਦੇ ਆ। ਬਹੁਤ ਵੀਰ ਆਏ ਆ ਤੇ ਆ ਵੀ ਰਹੇ ਨੇ, ਤੁਸੀਂ ਵੀ ਆ ਸਕਦੇ ਹੋ, ਵਧੀਆ ਮੌਕਾ। ਨਹੀਂ ਵੀਰ Europe ਦੇ ਨਾਂ ਤੇ ਹੀ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ ਟੂਰਿਸਟ ਵਿਜ਼ਟਰ ਵੀਜ਼ੇ ਤੇ ਖਰਾਬ ਕਰੀ ਜਾ ਰਹੇ ਆ ਤੇ ਮੁੜ ਕੇ ਬੜਾ ਔਖਾ ਹੋਣਾ। ਪੁਰਤਗਾਲ ਤੁਹਾਨੂੰ ਪਤਾ ਪ੍ਰੋਟੈਸਟ ਚੱਲ ਰਿਹਾ, ਸਾਰਿਆਂ ਦੀ ਜਿੰਦ ਸੂਲੀ ਤੇ ਲਟਕੀ ਹੋਈ ਆ, ਉਹ ਵੀ ਡਿਪੋਰਟ ਕਰਨ ਤੇ ਕਰਨ ਰਹੇ ਆ। ਬਹੁਤ ਵੱਡਾ ਧਰਨਾ ਲੱਗਿਆ ਉੱਥੇ। ਜਾਣੀ ਦੀ ਇੱਕ ਤਾਂ ਵੈਸੇ ਹੀ ਸੰਕਟ ਆ ਰਿਹਾ ਦੁਨੀਆ ਤੇ, Europe 'ਚ ਵੀ ਸੰਕਟ ਆ ਆ ਰਿਹਾ। ਰਸੀਆ ਨੇ ਆ ਪਿੱਛੇ ਜੇ ਪੋਲੈਂਡ ਤੇ ਡਰੋਨ ਦਾਗੇ, ਰੋਮਾਨੀਆ ਤੇ ਦਾਗੇ। ਆਉਣ ਵਾਲੇ ਸਮੇਂ 'ਚ ਰੱਬ ਜਾਣਦਾ, ਜਿਵੇਂ ਇਜ਼ਰਾਈਲ ਕੰਮ ਕਰ ਰਿਹਾ, ਚੱਲ ਤਾਂ ਵਰਲਡ ਵਾਰ ਨੂੰ ਹੀ ਰਿਹਾ ਕੰਮ, ਸੌ ਸਾਖੀ ਵਾਲੀ ਗੱਲ ਸੱਚ ਹੋਊਗੀ ਲੱਗਦਾ। ਬਾਕੀ ਚਲੋ ਜਿਵੇਂ ਹੋਊ ਦੇਖੀ ਜਾਊ, ਸਭ ਦੁਨੀਆ ਦੇ ਨਾਲ ਹੀ ਹੁੰਦਾ ਬੰਦਾ ਤੇ ਪ੍ਰਮਾਤਮਾ ਦੇ ਭਾਣੇ 'ਚ ਹੀ ਚੱਲੂ ਸਾਰਾ ਕੁਝ। ਵੀਡੀਓ ਕਿਵੇਂ ਲੱਗੀ, ਜਾਣਕਾਰੀ ਕਿਵੇਂ ਲੱਗੀ ਤੁਹਾਨੂੰ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।